ਦੀ ਜਯੰਤੀ ਹੈ ਛੇ ਸੌ ਉਣੰਜਵੀਂ, ਬੇਗਮਪੁਰਾ ਲਈ ਸਪੈਸ਼ਲ ਟ੍ਰੇਨ ਜਾਰੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਅੱਜ ਅਸੀਂ Punjab ਸਰਕਾਰ ਨੇ ਫੈਸਲਾ ਕੀਤਾ ਕਿ ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਛੇ ਸੌ ਪੰਜਾਹ ਆ ਰਿਹਾ, ਉਹਨੂੰ ਬਹੁਤ ਹੀ ਧੂਮਧਾਮ ਦੇ ਨਾਲ ਮਨਾਉਣਾਗਾ, ਬਹੁਤ ਹੀ ਸ਼ਰਧਾ ਪੂਰਵਕ ਢੰਗ ਦੇ ਨਾਲ ਮਨਾਉਣਾਗਾ। ਅੱਜ ਦੀ ਕੈਬਨਿਟ ਦੀ ਸਬ ਕਮੇਟੀ ਦੀ ਮੀਟਿੰਗ ਹੋਈ ਆ, ਬਹੁਤ ਸਾਰੇ ਸੰਤ ਮਹਾਂਪੁਰਸ਼, ਬਹੁਤ ਸਾਰੇ ਜਿਹੜੇ ਬੁੱਧੀਜੀਵੀ ਸੀ ਪਹੁੰਚੇ ਸੀਗੇ, ਉਹ ਮੀਟਿੰਗ ਵੀ ਹੋਈ ਆ। ਅੱਜ ਹੀ ਜਿਹੜੀ ਅਸੀਂ ਇੱਕ ਅ, ਅਧਿਐਨ ਸੈਂਟਰ ਬਣਨਾਗਾ, ਗੁਰੂ ਮ- ਗੁਰੂ ਮਹਾਰਾਜ ਦੇ ਨਾਂ ਦੇ ਉੱਤੇ ਅਧਿਐਨ ਸੈਂਟਰ ਬਣਨਾਗਾ, ਉਹਦੀ ਵੀ ਅੱਜ ਸੇਲ ਡੀਡ ਜਿਹੜੀ ਹੈਗੀ ਆ, ਰਜਿਸਟਰੀ ਆ, ਉਹ ਵੀ ਅੱਜ ਹੋ ਰਹੀ ਆ। ਉਹ ਵੀ ਮੈਂ ਹੁਣੀ ਚੱਲਿਆ ਡੀਸੀ ਆਫਿਸ ਦੇ ਅੰਦਰ। ਸੋ ਸਭ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਸਾਰਿਆਂ ਨੇ ਗੁਰੂ ਮਹਾਰਾਜ ਜੀ ਦਾ ਜਸ ਪ੍ਰਾਪਤ ਕੀਤਾ ਗਾ, ਗੁਰੂ ਮਹਾਰਾਜ ਜੀ ਦੇ ਦਰਸ਼ਨ ਪ੍ਰਾਪਤ ਕੀਤੇ ਨੇਗੇ। ਸੋ ਸਮੂਹ ਸਾ- ਸਮਾਜ ਸੰਗਤ ਨੂੰ ਬਹੁਤ ਬਹੁਤ ਜਿੱਤੇ ਉਹਨਾਂ ਦਾ ਧੰਨਵਾਦ, ਉਹਦੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸੀਐਮ ਸਾਹਿਬ ਆ ਰਹੇ ਆ ਕੱਲ ਜਲੰਧਰ ਦੇ ਵਿੱਚ, ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਨੂੰ ਲੈ ਕੇ ਪ੍ਰਸ਼ੰਸਾ ਪੱਤਰ ਦੇਣ ਲਈ।
ਬਿਲਕੁਲ, ਅ, ਜਦੋਂ ਪੁਰਾਣੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਉਸ ਸਮੇਂ ਅ, ਸਾਡੇ ਸ਼ਡਿਊਲ ਕਾਸਟ ਲੋਕਾਂ ਦਾ, ਗਰੀਬ ਲੋਕਾਂ ਦਾ, ਦਲਿਤ ਵਰਗ ਦਾ ਪੈਸਾ ਜਿਹੜਾ ਉਹ ਕਾਂਗਰਸ ਪਾਰਟੀ ਦੇ ਉਸ ਸਮੇਂ ਦੇ ਮਿਨਿਸਟਰ ਖਾ ਗਏ ਸੀਗੇ। ਪਰ ਲੇਕਿਨ ਪਿਛਲੇ ਚਾਰ ਸਾਲ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਗਰੀਬ ਬੱਚਿਆਂ ਨੂੰ, ਦਲਿਤ ਬੱਚਿਆਂ ਨੂੰ, ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਬੱਚਿਆਂ ਨੂੰ ਵਜ਼ੀਫਾ ਦੇ ਰਹੀ ਆ। ਸੋ ਅਸੀਂ ਉਹਨਾਂ ਸਾਰੇ ਬੱਚਿਆਂ ਨੂੰ ਸਨਮਾਨਿਤ ਕਰਾਂਗੇ ਜਿਨ੍ਹਾਂ ਨੇ ਉਹ ਸਕਾਲਰਸ਼ਿਪ ਪ੍ਰਾਪਤ ਕਰਕੇ ਆਪਣੀ ਪੜ੍ਹਾਈ ਪੂਰੀ ਕੀਤੀ ਆ।
ਪ੍ਰਧਾਨ ਮੰਤਰੀ ਜਿਹੜੇ ਮੁਲਾਕਾਤ ਕਰਨਗੇ ਇੱਕ ਤਰੀਕ ਨੂੰ ਬਾਬਾ ਜੀ ਦੇ ਨਾਲ, ਨਿਰੰਜਨ ਦਾਸ ਜੀ ਦੇ ਨਾਲ, ਉਸ ਨੂੰ ਲੈ ਕੇ ਕਿਵੇਂ ਦੇਖ ਰਹੇ ਹੋ ਕਿ ਇਹ ਧਾਰਮਿਕ ਦੌਰਾ ਹੈ ਕਿ ਰਾਜਨੀਤਿਕ ਦੌਰਾ?
ਆ ਦੇਖੋ, ਇਹ ਤਾਂ ਉਹੀ ਕਲੀਅਰ ਕਰ ਸਕਦੇ ਨੇ ਕਿ ਧਾਰਮਿਕ ਦੌਰਾ ਗਾ ਜਾਂ ਰਾਜਨੀਤਿਕ ਦੌਰਾ ਗਾ, ਪਰ ਲੇਕਿਨ ਅਸੀਂ ਤਾਂ ਬਤੌਰ ਸ਼ਰਧਾਲੂ, ਬਤੌਰ ਸ਼ਰਧਾ ਦੇ ਸ਼ਰਧਾ ਪੂਰਵਕ ਸਾਰੇ ਅਸੀਂ ਅ, ਬਾਬਾ ਜੀ ਦੀ ਚ- ਬਹੁਤ ਯਕੀਨ ਰੱਖਦੇ ਆਂਗੇ ਔਰ ਸਾਡੀ ਆਸਥਾ ਗੀ ਗੁਰੂ ਸਾਹਿਬਾਨ ਦੇ ਵਿੱਚ, ਗੁਰੂ ਰਵਿਦਾਸ ਦੇ ਵਿੱਚ ਆਸਥਾ ਗੀ। ਇਸ ਕਰਕੇ ਅਸੀਂ ਤਾਂ ਆਉਣਾ ਹੀ ਆਉਣਾਗਾ ਉਹਨਾਂ ਦੇ ਧਾਰਮਿਕ ਸਥਾਨ ਤੇ, ਅਸੀਂ ਤਾਂ ਆਉਣਾ ਹੀ ਆਉਣਾ। ਅਸੀਂ ਤਾਂ ਹਮੇਸ਼ਾ ਹੀ ਹਰੇਕ ਸਾਲ ਹੀ ਆਉਣੇ ਸ਼ਰਧਾ ਪੂਰਵਕ, ਉਹ ਪਹਿਲੀ ਵਾਰ ਆ ਰਹੇ ਨੇ।
ਪੀਐਮ ਸਾਹਿਬ ਨੂੰ ਲੈ ਕੇ ਵੀ ਧਮਕੀ ਦਿੱਤੀ ਗਈ ਹੈ ਤੇ ਅੱਜ ਸੈਕਟਰੀਏਟ ਤੇ ਵੀ ਜਿਹੜਾ ਧਮਕੀ ਭਰੀ ਈਮੇਲ ਆਈ ਹੈਗੀ ਹੈ।
ਦੇਖੋ, ਇਸ ਤਰ੍ਹਾਂ ਦੀਆਂ ਫਰਜ਼ੀ ਧਮਕੀਆਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇਗੀਆਂ, ਪਰ ਲੇਕਿਨ Punjab ਦੀ ਸਿਕਿਉਰਿਟੀ ਜਿਹੜੀ ਆ, ਉਹ ਸੁਰੱਖਿਅਤ ਹੱਥਾਂ ਦੇ ਵਿੱਚ ਆ।
ਠੀਕ ਹੈ ਜੀ, ਜਿੱਦਾਂ ਕਿ ਪੀਐਮ ਸਾਹਿਬ ਵੱਲੋਂ ਜਨਮ ਦਿਹਾੜੇ ਮੌਕੇ, ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਮੌਕੇ ਤੋਹਫਾ ਦਿੱਤਾ ਗਿਆ।
ਦੇਖੋ, ਮੈਨੂੰ ਇਹ ਲੱਗਦਾ ਕਿ ਉਹ ਬਤੌਰ ਸ਼ਰਧਾਲੂ ਜਿਹੜਾ ਆ ਰਹੇ ਨੇਗੇ, ਅਹ ਪਿਛਲੇ ਲਗਭਗ ਉਹਨਾਂ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਦੇਸ਼ ਦੇ ਪ੍ਰਧਾਨ ਮੰਤਰੀ ਬਣਿਆ ਨੂੰ, ਬਾਰਾਂ ਸਾਲ, ਬਾਰਾਂ ਸਾਲ ਦੇ ਵਿੱਚ ਉਹ ਪਹਿਲੀ ਵਾਰ ਜਿਹੜਾ ਅਹ,